ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਜਨਾਬ ਗੌਸੇ ਆਜ਼ਮ ਜੀ ਦਾ ਗੌਸੀਆ ਕਸੀਦਾ ਕਿਹੜੇ-ਕਿਹੜੇ ਲੋਕ ਪੜ੍ਹ ਸਕਦੇ ਨੇ ਅਤੇ ਕਦੋਂ ਪੜ੍ਹ ਸਕਦੇ ਨੇ। ਸੰਗਤ ਜੀ, ਇਹ ਸਾਰੀ ਜਾਣਕਾਰੀ ਮੀਰਾ ਗੌਸ ਪਾਕ ਸਰਕਾਰ ਜੀ ਦੇ ਮੁਰੀਦਾਂ ਨੂੰ ਜਾਣਨਾ ਬਹੁਤ ਜ਼ਰੂਰੀ ਹੈ। ਸੰਗਤ ਜੀ, ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਸੁਣਿਓ। ਸੰਗਤ ਜੀ, ਵਲੀਆਂ ਦੇ ਵਲੀ, ਪੀਰਾਂ ਦੇ ਪੀਰ, ਪੀਰ ਮੇਰੇ ਦਸਤਗੀਰ ਜਨਾਬ ਗੌਸੇ ਆਜ਼ਮ ਜੀ, ਜਿਨ੍ਹਾਂ ਨੂੰ ਅਸੀਂ ਸਾਰੇ ਗਿਆਰ੍ਹਵੀਂ ਵਾਲੀ ਸਰਕਾਰ ਵੀ ਬੋਲਦੇ ਹਾਂ, ਗੌਸ ਪਾਕ ਪੀਰ ਵੀ ਬੋਲਦੇ ਹਾਂ। ਸੰਗਤ ਜੀ, ਇਹਨਾਂ ਦਾ ਅਸਲ ਮੁਕਾਮ, ਅਸਲ ਦਰਬਾਰ ਬਗਦਾਦ ਸ਼ਰੀਫ ਵਿੱਚ ਬਣਿਆ ਹੋਇਆ ਹੈ ਤੇ ਜਨਾਬ ਗੌਸੇ ਆਜ਼ਮ ਜੀ ਕੁੱਲ ਵਲੀਆਂ ਦੇ ਸਰਦਾਰ ਨੇ। ਹਰ ਵਲੀ ਔਲੀਆ ਦੇ ਕੰਧੇ ਤੇ ਇਹਨਾਂ ਦਾ ਕਦਮ ਹੈ। ਇਹ ਪੀਰਾਂ ਦੇ ਪੀਰ ਨੇ, ਇਹ ਜੋ ਚਾਹੇ ਉਹ ਕਰ ਸਕਦੇ ਨੇ ਅਤੇ ਇਹਨਾਂ ਦਾ ਹੀ ਗੌਂਸੀਆ ਕਸੀਦਾ ਹੈ, ਜਿਸ ਨੂੰ ਪੜ੍ਹ ਕੇ ਲੱਖਾਂ ਕਰੋੜ ਪਾਪੀ ਤਰ ਗਏ ਨੇ ਅਤੇ ਕਲਯੁੱਗ ਦੇ ਵਿੱਚ ਹੋਰ ਵੀ ਕਈ ਲੋਕ ਇਸ ਨੂੰ ਪੜ੍ਹ ਕੇ ਤਰ ਜਾਣਗੇ। ਸੰਗਤ ਜੀ, ਅਜਿਹਾ ਕਿਹਾ ਜਾਂਦਾ ਹੈ ਕਿ ਜਨਾਬ ਗੌਸੇ ਆਜ਼ਮ ਜੀ ਨੇ ਜਿਹੜੀਆਂ ਜਿਹੜੀਆਂ ਕਰਾਮਾਤਾਂ ਕੀਤੀਆਂ ਨੇ, ਉਹ ਕਰਾਮਾਤਾਂ ਨਾ ਹੀ ਕੋਈ ਕਰ ਸਕਦਾ ਹੈ ਤੇ ਨਾ ਹੀ ਕੋਈ ਅੱਗੇ ਜਾ ਕੇ ਕਰੇਗਾ, ਕਿਉਂਕਿ ਇਹਨਾਂ ਦਾ ਰੁਤਬਾ ਬਹੁਤ ਆਲਾ ਹੈ। ਇਹ ਅੱਲਾਹ ਤਾਲਾ ਦੇ ਮਹਿਬੂਬ ਨੇ ਅਤੇ ਬਹੁਤ ਹੀ ਉੱਚੀ ਸ਼ਾਨ ਹੈ ਜਨਾਬ ਗੌਸੇ ਆਜ਼ਮ ਜੀ ਦੀ। ਸੰਗਤ ਜੀ, ਜਨਾਬ ਗੌਸੇ ਆਜ਼ਮ ਜੀ ਖੁਦ ਫਰਮਾਉਂਦੇ ਨੇ ਕਿ ਜੇ ਮੈਂ ਆਪਣੇ ਰਾਜ਼ ਨੂੰ ਪਾਣੀ ਤੇ ਜ਼ਾਹਰ ਕਰ ਦਿੱਤਾ ਤੇ ਪਾਣੀ ਖੁਸ਼ਕ ਹੋ ਜਾਵੇਗਾ, ਜੇ ਮੈਂ ਆਪਣੇ ਰਾਜ਼ ਨੂੰ ਅੱਗ ਤੇ ਜ਼ਾਹਰ ਕਰ ਦਿੱਤਾ ਫਿਰ ਉਹ ਅੱਗ ਠੰਡੀ ਹੋ ਜਾਵੇਗੀ ਅਤੇ ਜੇ ਮੈਂ ਆਪਣੇ ਰਾਜ਼ ਨੂੰ ਮੁਰਦਿਆਂ ਤੇ ਜ਼ਾਹਰ ਕਰਾਂ ਫਿਰ ਮੁਰਦੇ ਵੀ ਜਿੰਦਾ ਹੋ ਕੇ ਕਬਰ ਤੋਂ ਬਾਹਰ ਆ ਜਾਣਗੇ। ਤੇ ਜਨਾਬ ਗੌਸੇ ਆਜ਼ਮ ਜੀ ਖੁਦ ਫਰਮਾਉਂਦੇ ਨੇ ਕਿ ਮੇਰੀ ਬੁਲੰਦੀ ਦੇ ਝੰਡੇ ਪਹਾੜ ਦੀ ਸਭ ਤੋਂ ਉੱਚੀ ਚੋਟੀ ਤੇ ਲਹਿਰਾਣਗੇ। ਐਸੀ ਸ਼ਾਨ ਹੈ ਅੱਲਾ ਦੇ ਪਾਕ ਨਬੀ ਹਜ਼ਰਤ ਮੁਹੰਮਦ ਮੁਸਤਫਾ। ਉਹਨਾਂ ਨੇ ਅੱਲਾਹ ਤਾਲਾ ਦੀ ਰਜ਼ਾ ਅਨੁਸਾਰ ਕਿਹਾ ਸੀ ਕਿ ਐ ਗੌਸ, ਦੁਨੀਆ ਵਿੱਚ ਐਸਾ ਕੋਈ ਵੀ ਪੀਰ ਫਕੀਰ ਵਲੀ ਨਹੀਂ ਹੋਵੇਗਾ ਜਿਸ ਦੇ ਕੰਧੇ ਦੇ ਉੱਪਰ ਤੇਰਾ ਕਦਮ ਨਹੀਂ ਹੋਵੇਗਾ ਅਤੇ ਤੇਰੇ ਕੰਧੇ ਦੇ ਉੱਪਰ ਮੇਰਾ ਕਦਮ ਹੋਵੇਗਾ। ਸੰਗਤ ਜੀ, ਅਜਿਹੀ ਉੱਚੀ ਸ਼ਾਨ ਹੈ ਜਨਾਬ ਗੌਸੇ ਆਜ਼ਮ ਜੀ ਦੀ, ਜੋ ਕਿ ਹੋਰ ਕਿਸੇ ਪੀਰ ਫਕੀਰ ਕੋਲੋਂ ਨਹੀਂ ਹੈ। ਸੰਗਤ ਜੀ, ਇਸੇ ਵਜ੍ਹਾ ਨਾਲ ਜੋ ਗੌਸੀਆ ਕਸੀਦਾ ਹੈ, ਉਹਦੇ ਵਿੱਚ ਜਨਾਬ ਗੌਸੇ ਆਜ਼ਮ ਜੀ ਨੇ ਜੋ ਜੋ ਵੀ ਕੀਤਾ ਹੈ, ਜਿਹੜੀਆਂ ਜਿਹੜੀਆਂ ਕਰਾਮਾਤਾਂ ਵੀ ਕੀਤੀਆਂ ਨੇ, ਉਹ ਸਾਰੀਆਂ ਉਸ ਦੇ ਵਿੱਚ ਜ਼ਾਹਿਰ ਕੀਤੀਆਂ ਨੇ।
ਸੰਗਤ ਜੀ, ਇਸੇ ਲਈ ਉਸ ਨੂੰ ਗੌਂਸੀਆ ਕਸੀਦਾ ਕਿਹਾ ਜਾਂਦਾ ਹੈ। ਸੰਗਤ ਜੀ, ਹੁਣ ਕਈ ਲੋਕ ਇਸ ਤਰ੍ਹਾਂ ਕਹਿੰਦੇ ਨੇ, ਕਈ ਦਾਤਾ ਦੇ ਮੁਰੀਦ ਇਸ ਤਰ੍ਹਾਂ ਕਹਿੰਦੇ ਨੇ ਕਿ ਸਾਨੂੰ ਗੌਂਸੀਆ ਕਸੀਦਾ ਦੇ ਦਿਓ, ਪਰ ਗੌਂਸੀਆ ਕਸੀਦਾ ਪੜ੍ਹਨਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ ਹੈ। ਇਸ ਨੂੰ ਜਤੀ ਸਤੀ ਇਨਸਾਨ ਹੀ ਪੜ੍ਹ ਸਕਦਾ ਹੈ। ਇਹ ਘਰ ਵਿੱਚ ਬਹਿ ਕੇ ਪੜ੍ਹਿਆ ਨਹੀਂ ਜਾ ਸਕਦਾ। ਘਰ ਗ੍ਰਸਤੀ ਵਾਲਾ ਇਨਸਾਨ ਇਸ ਨੂੰ ਨਹੀਂ ਪੜ੍ਹ ਸਕਦਾ। ਇਸ ਨੂੰ ਪੜ੍ਹਿਆ ਜਾਂਦਾ ਹੈ ਪਾਣੀ ਦੇ ਕਿਨਾਰੇ ਜਾਂ ਜਿੱਥੇ ਸ਼ਾਂਤ ਮਾਹੌਲ ਹੋਵੇ, ਜਿੱਥੇ ਕੋਈ ਵੀ ਆਂਦਾ ਜਾਂਦਾ ਨਾ ਹੋਵੇ, ਸੁੰਨਮਸਾਨ ਹੋਵੇ। ਇਸ ਤਰ੍ਹਾਂ ਦੀ ਜਗ੍ਹਾ ਵਿੱਚ ਪੂਰੀ ਲਗਨ ਦੇ ਨਾਲ ਗੌਂਸੀਆ ਕਸੀਦਾ ਪੜ੍ਹਿਆ ਜਾਂਦਾ ਹੈ, ਕਿਉਂਕਿ ਸੰਗਤ ਜੀ, ਇਸ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੁੰਦੀ ਹੈ। ਗੌਸ ਪਾਕ ਪੀਰ ਜੀ ਦਾ ਆਲਾ ਕਰਮ ਹੈ ਗੌਂਸੀਆ ਕਸੀਦੇ ਤੇ। ਸੰਗਤ ਜੀ, ਗੌਸ ਪਾਕ ਪੀਰ ਜੀ ਖੁਦ ਫਰਮਾਉਂਦੇ ਨੇ, ਸੱਤ, ਚੌਦਾਂ, ਇੱਕੀ, ਇਕੱਤੀ ਦਿਨਾਂ ਦੇ ਵਿੱਚ ਬਲਾ ਨਾ ਟਲੀ ਤੇ ਫਿਰ ਮੈਨੂੰ ਗੌਸ ਪਾਕ ਕੌਣ ਕਵੇਗਾ? ਇਹ ਸ਼ਾਨ ਜੇ ਜਨਾਬ ਗੌਸੇ ਆਜ਼ਮ ਜੀ ਦੀ। ਸੰਗਤ ਜੀ, ਗੌਸੀਆ ਕਸੀਦਾ ਕਿਸੇ ਵੀ ਕਾਮਿਲ ਫਕੀਰ ਤੋਂ, ਕਾਮਿਲ ਮੁਰਸ਼ਿਦ ਤੋਂ ਲਿਆ ਜਾਵੇ, ਫਿਰ ਉਸ ਦੀ ਰੋਜ਼ ਇਬਾਦਤ ਕੀਤੀ ਜਾਵੇ, ਚੰਗੀ ਤਰ੍ਹਾਂ ਪਕਾਇਆ ਜਾਵੇ, ਇਕਾਂਤ ਵਿੱਚ ਇਕੱਲਿਆਂ ਰਹਿ ਕੇ ਪੜ੍ਹਿਆ ਜਾਵੇ ਸ਼ਾਂਤੀ ਦੇ ਨਾਲ, ਫਿਰ ਉਸ ਦਾ ਬਹੁਤ ਵੱਡਾ ਫਲ ਮਿਲੇਗਾ। ਸੰਗਤ ਜੀ, ਗੌਸੀਆ ਕਸੀਦਾ ਪੜ੍ਹ ਕੇ ਆਮ ਇਨਸਾਨ ਵੀ ਵਲੀ ਹੋ ਸਕਦਾ ਹੈ। ਸੰਗਤ ਜੀ, ਰੂਹੀਆ ਕਸੀਦਾ, ਗੌਸੀਆ ਕਸੀਦਾ ਦੇ ਵਿੱਚ ਇੰਨੀ ਤਾਕਤ ਹੁੰਦੀ ਹੈ ਕਿ ਤੁਸੀਂ ਕਈ ਵਾਰੀ ਸੁਣਿਆ ਹੋਵੇਗਾ ਕਿ ਕੋਈ ਫਕੀਰ ਜਦੋਂ ਆਪਣੇ ਅਸਲ ਮੁਕਾਮ ਵਿੱਚ ਪਹੁੰਚ ਜਾਂਦਾ ਹੈ ਅਤੇ ਫਕੀਰੀ ਦੀ ਆਖਰੀ ਹੱਦ ਕਿਹੜੀ ਜੇ, ਕੋਈ ਵੀ ਫਕੀਰ ਜਦੋਂ ਆਪਣੀ ਆਖਰੀ ਹੱਦ ਵਿੱਚ ਪਹੁੰਚ ਜਾਂਦਾ ਹੈ, ਫਿਰ ਉਸ ਦੇ ਸਰੀਰ ਦੇ ਹਰ ਇੱਕ ਅੰਗ ਵੱਖਰੇ ਵੱਖਰੇ ਹੋ ਜਾਂਦੇ ਨੇ। ਇਸ ਤਰ੍ਹਾਂ ਹੀ ਜਦੋਂ ਸਵੇਰ ਹੁੰਦੀ ਹੈ ਤੇ ਉਹ ਸਾਰੇ ਸਰੀਰ ਦੇ ਅੰਗ ਵਾਪਸ ਜੁੜ ਜਾਂਦੇ ਨੇ। ਸੰਗਤ ਜੀ, ਇਹ ਹੱਦ ਹੁੰਦੀ ਹੈ ਫਕੀਰੀ ਦੀ। ਇਹ ਹੱਦ ਕਦੋਂ ਮਿਲਦੀ ਹੈ? ਜਦੋਂ ਅਸੀਂ ਗੌਂਸੀਆ ਕਸੀਦਾ ਪੜ੍ਹਦੇ ਹਾਂ, ਰੂਹੀ ਕਸੀਦਾ ਪੜ੍ਹਦੇ ਹਾਂ ਜਨਾਬ ਗੌਸੇ ਆਜ਼ਮ ਜੀ ਦਾ, ਫਿਰ ਇਹ ਤਾਕਤ ਕਿਸੇ ਕਾਮਿਲ ਫਕੀਰ ਕੋਲ ਆਉਂਦੀ ਹੈ। ਸੰਗਤ ਜੀ, ਉਮੀਦ ਕਰਾਂਗੇ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ। ਚੰਗਾ ਜੀ ਸੰਗਤ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।